ਡੇਲੀ 10-15, 10-15 ਐਕਸੀਡੈਂਟ ਹੁੰਦੇ ਹੁੰਦੇ ਆ।
ਕਈ ਵਾਰੀ ਲੇਡੀਜ਼, ਛੋਟੇ ਛੋਟੇ ਬੱਚੇ ਹੁੰਦੇ ਉਹਨਾਂ ਦੇ ਨਾਲ, ਇਹ ਲਾਈਨ ਤੋਂ ਤਿਲਕ ਕੇ ਡਿੱਗ ਜਾਂਦੇ ਨੇ। ਕਈ ਵਾਰੀ ਬਜ਼ੁਰਗ ਡਿੱਗਦੇ ਨੇ, ਉਹਨਾਂ ਨੂੰ ਇੰਨੀਆਂ ਕੁ ਸੱਟਾਂ ਲੱਗਦੀਆਂ ਨੇ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਇਹ ਸਰ ਬੜੇ ਸਾਲਾਂ ਤੋਂ, ਮੈਨੂੰ ਇੱਥੇ ਰਹਿੰਦੇ ਨੂੰ 7 ਸਾਲ ਹੋ ਗਏ ਨੇ, 7 ਸਾਲਾਂ ਤੋਂ ਹੀ ਇਹ ਸਮੱਸਿਆ ਹੈਗੀ ਹੈ ਜੀ।
ਕੋਈ ਪ੍ਰਸ਼ਾਸਨ ਅਧਿਕਾਰੀ?
ਕੋਈ ਪ੍ਰਸ਼ਾਸਨ ਕੋਈ ਨਹੀਂ, ਕਿਸੇ ਨੇ ਕੋਈ ਅੱਜ ਤੱਕ ਹੱਲ ਨਹੀਂ ਕੀਤਾ।
ਭਾਜੀ, ਇਹ ਲਾਈਨ ਨਾ ਜ਼ਿਆਦਾ ਫਿਸਲਣ ਵਾਲੀ ਹੋ ਗਈ ਦੀ ਆ, ਪਲੱਸ ਸਾਰਾ ਮੋੜ ਥੋੜਾ ਜਿਹਾ ਟੇਢਾ ਹੈ। ਉਹਦੀ ਵਜ੍ਹਾ ਨਾਲ ਜਿਹੜਾ ਕੋਈ ਤੇਜ਼ੀ ਨਾਲ ਆਂਦਾ ਨਾ, ਤੇ ਉਹਨੂੰ ਪਤਾ ਨਹੀਂ ਲੱਗਦਾ। ਇਹਦਾ ਹੱਲ ਇਹੀ ਹੈ, ਇੱਕ ਸਪੀਡ ਬ੍ਰੇਕਰ ਇਸ ਜਗ੍ਹਾ ਤੇ ਬਣਨਾ ਚਾਹੀਦਾ, ਇੱਕ ਉੱਧਰ ਬਣਨਾ ਚਾਹੀਦਾ, ਤੇ ਥੋੜਾ ਲਾਈਨ ਦੀ ਜਿਹੜੀ ਥੋੜੀ ਰਿਪੇਅਰ ਹੋਣੀ ਚਾਹੀਦੀ ਹੈ। ਡੇਲੀ 10-15, 10-15 ਐਕਸੀਡੈਂਟ ਹੁੰਦੇ ਹੁੰਦੇ ਆ।
ਸਰ, ਜਿਹੜੇ ਆਪਣਾ ਕਿਆ ਬੋਲਦੇ ਆ, ਇੰਨੀ ਕਿੰਨੇ ਚਿਰ ਤੋਂ ਸਮੱਸਿਆ ਹੈਗੀ ਹੈ?
ਸਰ, ਇਹ ਤਾਂ ਕਾਫੀ ਦੇਰ ਤੋਂ ਹੈ। ਅਸੀਂ ਤਾਂ ਹੁਣ ਦੁਕਾਨ ਤੇ ਕੈਮਰਾ ਲਾਇਆ ਤੇ ਉਹਦੇ ਵਿੱਚ ਰਿਕਾਰਡ ਹੋ ਜਾਂਦੀ ਹੈ, ਜਿਹੜੇ ਨਹੀਂ ਰਿਕਾਰਡ ਹੁੰਦੇ ਉਹਨਾਂ ਦਾ ਕੋਈ ਪਤਾ ਨਹੀਂ ਹੈਗਾ।
ਮੇਰਾ ਨਾਮ ਡਾਕਟਰ ਸੁਭਾਸ਼ ਭੰਡਾਰੀ ਹੈ।
ਜੀ ਸਰ, ਇੱਥੋਂ ਦੀ ਜਿਹੜੀ ਹੈ, ਕਿਹੜਾ ਮਹੱਲਾ ਤੇ ਕਿਹੜੀ ਜਗ੍ਹਾ ਹੈ?
ਇਹ ਅਸੀਂ ਪੀਰ ਬਾਬਾ ਚੌਂਕ ਤੋਂ ਜਦੋਂ ਅਸੀਂ ਢਾਕੀ ਰੋਡ ਨੂੰ ਜਾਂਦੇ ਆ ਤੇ ਲਾਈਨ ਆਉਂਦੀ ਹੈ, ਲਾਈਨ ਦੇ ਲਾਗੋਂ ਬੋਲ ਰਹੇ ਹਾਂ ਅਸੀਂ ਜੀ। ਮੈਂ ਪ੍ਰਸ਼ਾਸਨ ਨੂੰ ਅੱਗੇ ਵੀ ਬੜੀ ਵਾਰੀ ਬੇਨਤੀ ਕੀਤੀ ਹੈ ਕਿ ਇੱਥੋਂ ਕਈ ਵਾਰੀ ਲੇਡੀਜ਼, ਛੋਟੇ ਛੋਟੇ ਬੱਚੇ ਹੁੰਦੇ ਉਹਨਾਂ ਦੇ ਨਾਲ, ਇਹ ਲਾਈਨ ਤੋਂ ਤਿਲਕ ਕੇ ਡਿੱਗ ਜਾਂਦੇ ਨੇ। ਕਈ ਵਾਰੀ ਬਜ਼ੁਰਗ ਡਿੱਗਦੇ ਨੇ, ਉਹਨਾਂ ਨੂੰ ਇੰਨੀਆਂ ਕੁ ਸੱਟਾਂ ਲੱਗਦੀਆਂ ਨੇ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਕੋਈ ਵੀ, ਕਿਉਂ ਕਰਕੇ ਬੜੇ ਲੋਕ ਵਿਚਾਰੇ ਪਰੇਸ਼ਾਨ ਹੁੰਦੇ ਨੇ। ਜਦੋਂ ਬਾਰਿਸ਼ ਪੈਂਦੀ ਹੈ, ਥੋੜੀ ਜਿਹੀ ਵੀ ਇਹ ਕਿਤੇ ਗਿੱਲੀ ਹੁੰਦੀ ਹੈ, ਮਤਲਬ ਲਾਈਨ ਗਿੱਲੀ ਹੁੰਦੀ ਤੇ ਇੱਥੇ ਪਾਣੀ ਵੀ ਇੰਨਾ ਕੁ ਚੱਲਦਾ, ਕੋਈ ਕਹਿਣ ਦੀ ਗੱਲ ਨਹੀਂ। ਪਾਣੀ ਤੋਂ ਬਾਅਦ ਜਦੋਂ ਲਾਈਨ ਗਿੱਲੀ ਹੋ ਜਾਂਦੀ ਹੈ ਤੇ ਬੜੇ ਹੀ ਲੋਕੀ ਡਿੱਗਦੇ ਨੇ, ਜਿਨ੍ਹਾਂ ਵਿਚਾਰਿਆਂ ਨੂੰ ਪਤਾ ਨਹੀਂ। ਇਸ ਕਰਕੇ ਬੇਨਤੀ ਹੈ ਕਿ ਇਹਦੇ ਤੇ ਜਲਦੀ ਤੋਂ ਜਲਦੀ ਰੇਲਵੇ ਪ੍ਰਸ਼ਾਸਨ ਜਾਂ ਡੀਸੀ ਸਾਹਿਬ ਜਾਂ ਐਸਡੀਐਮ ਸਾਹਿਬ ਮੈਂ ਉਹਨਾਂ ਅੱਗੇ ਬੇਨਤੀ ਕਰਦਾ ਕਿ ਇਹਦੇ ਵੱਲ ਧਿਆਨ ਕਰਕੇ ਇਹਨੂੰ ਜਲਦੀ ਤੋਂ ਜਲਦੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਜੋ ਅੱਜ ਤੱਕ ਡਿੱਗ ਚੁੱਕੇ ਨੇ, ਉਹਨਾਂ ਦਾ ਤਾਂ ਕੋਈ ਭਰਪਾਈ ਅਸੀਂ ਕਰ ਨਹੀਂ ਸਕਦੇ, ਲੇਕਿਨ ਅੱਗੇ ਵਿਚਾਰਾ ਕੋਈ ਨਾ ਡਿੱਗੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਮੇਰੀ ਇਹੀ ਪ੍ਰਸ਼ਾਸਨ ਅੱਗੇ ਬੇਨਤੀ।
ਕਦੋਂ ਦੀ ਸਮੱਸਿਆ ਹੈ? ਕਦੋਂ ਦੀ ਸਮੱਸਿਆ ਆ ਰਹੀ ਹੈ?
ਇਹ ਸਰ ਬੜੇ ਸਾਲਾਂ ਤੋਂ, ਮੈਨੂੰ ਇੱਥੇ ਰਹਿੰਦੇ ਨੂੰ 7 ਸਾਲ ਹੋ ਗਏ ਨੇ, 7 ਸਾਲਾਂ ਤੋਂ ਹੀ ਇਹ ਸਮੱਸਿਆ ਹੈਗੀ ਹੈ ਜੀ।
ਕੋਈ ਪ੍ਰਸ਼ਾਸਨ ਅਧਿਕਾਰੀ?
ਕੋਈ ਪ੍ਰਸ਼ਾਸਨ ਕੋਈ ਨਹੀਂ, ਕਿਸੇ ਨੇ ਕੋਈ ਅੱਜ ਤੱਕ ਹੱਲ ਨਹੀਂ ਕੀਤਾ ਤੇ ਬੇਨਤੀ ਇਹੋ ਹੀ ਫਿਰ ਬਾਰੰਬਾਰ ਹੈ ਕਿ ਇਹਦਾ ਹੱਲ ਕੀਤਾ ਜਾਵੇ।